ਆਓ ਅੱਜ ਤੁਹਾਨੂੰ ਭਾਰਤ ਦਾ ਸਭ ਤੋਂ ਵੱਡਾ ਚਿੜੀਆ ਘਰ ਦਿਖਾਈਏ। ਇਸ ਚਿੜੀਆ ਘਰ ਵਿੱਚ ਹਜ਼ਾਰਾਂ ਹੀ ਪਸ਼ੂ ਪੰਛੀ ਹਨ। ਸਾਡੀ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਆਓ ਤੁਹਾਨੂੰ ਅੱਜ ਕੁਦਰਤ ਦੇ ਰੰਗ ਦਿਖਾਈਏ। ਹਰ ਰੋਜ਼ ਪੈਸੇ ਪਿੱਛੇ ਦੌੜ ਭੱਜ ਕਰਦੇ ਆ, ਪਰ ਆ ਵੇਖੋ ਕੁਦਰਤ ਨੇ ਸਾਨੂੰ ਕਿੰਨੇ ਸੋਹਣੇ ਸੋਹਣੇ ਗੁਲਦਸਤੇ ਦਿੱਤੇ ਹੋਏ ਆ। ਵੇਖ ਕੇ ਤੁਹਾਡਾ ਮਨ ਖੁਸ਼ ਹੋ ਜਾਊਗਾ। ਅਸੀਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਚਿੜੀਆ ਘਰ ਦੇਖਣ ਲੱਗੇ ਆ। ਸੰਗਤ ਜੀ, ਅਸੀਂ ਆਏ ਹੋਏ ਆ ਗਵਾਲੀਅਰ। ਗਵਾਲੀਅਰ ਕੀਰਤਨ ਕਰਨ ਵਾਸਤੇ ਆਏ ਸੀ ਤੇ ਉਹ ਜਿਹੜੇ ਦੋ ਵੀਰ ਮੋਹਰੇ ਜਾ ਰਹੇ ਆ, ਉਹ ਕਹਿੰਦੇ ਬਾਬਾ ਜੀ ਆਓ ਤੁਹਾਨੂੰ ਅਸੀਂ ਗਵਾਲੀਅਰ ਦਾ ਚਿੜੀਆ ਘਰ ਦਿਖਾ ਕੇ ਲੈ ਕੇ ਆਈਏ। ਗਵਾਲੀਅਰ ਦੀ ਸੰਗਤ ਨੇ ਸਾਨੂੰ ਬਹੁਤ ਪਿਆਰ ਤੇ ਸਤਿਕਾਰ ਦਿੱਤਾ। ਆ ਤੁਸੀਂ ਸਾਹਮਣੇ ਵੇਖ ਰਹੇ ਹੋ ਸ਼ਤਰਮੁਰਗ, ਆਪਣੇ ਪੰਜਾਬ ਵਿੱਚ ਵੀ ਇਹ ਪਾਏ ਜਾਂਦੇ ਆ। ਤੇ ਆਓ ਹੁਣ ਤੁਹਾਨੂੰ ਲੰਗੂਰ ਦਿਖਾਣੇ ਆ ਜੀ। ਉਹ ਸਾਹਮਣੇ ਵੇਖੋ ਕਿਵੇਂ ਟਪੂਸੀਆਂ ਮਾਰ ਰਹੇ ਆ। ਪਹਿਲੀ ਵਾਰ ਅਸੀਂ ਆਪਣੀਆਂ ਅੱਖਾਂ ਦੇ ਨਾਲ ਇੱਦਾਂ ਜਾਨਵਰ ਵੇਖੇ ਆ ਜੀ, ਬਹੁਤ ਵਧੀਆ ਲੱਗਿਆ। ਤੁਸੀਂ ਵੀ ਵੇਖੋ ਇਹ ਲੰਗੂਰ ਕਿਵੇਂ ਟਪੂਸੀਆਂ ਮਾਰ ਰਹੇ। ਆਜੋ ਹੁਣ ਤੁਹਾਨੂੰ ਅੱਗੇ ਲੈ ਕੇ ਜਾਂਦੇ ਆ ਜੀ। ਆਹ ਵੇਖੋ ਕਿੰਨਾ ਸੋਹਣੇ ਸੋਹਣੇ ਤੋਤੇ ਵੱਖਰੇ ਰੰਗ ਦੇ ਆ ਜੀ। ਇਹਨੂੰ ਹੋਰ ਵੀ ਕੁਝ ਕਹਿੰਦੇ ਹੋਣੇ ਆ, ਪਰ ਅਸੀਂ ਆਪਣੀ ਭਾਸ਼ਾ 'ਚ ਤੋਤੇ ਕਹਿ ਦਿੰਦੇ ਆ। ਦੇਖੋ ਕਿੰਨੇ ਸੋਹਣੇ ਸੋਹਣੇ ਤੋਤੇ ਆ ਜੀ। ਤੇ ਅੱਗੇ ਆਜੋ ਜੀ, ਆਹ ਵੀ ਦੇਖੋ ਤੋਤਿਆਂ ਦਾ ਕਲਰ ਕਿੰਨਾ ਹੋਰ ਰੰਗ ਆ ਗਿਆ ਜੀ। ਆਹ ਆ ਗਿਆ ਜੀ ਭਾਲੂ। ਅੱਗੇ ਭਾਲੂ ਨੂੰ ਸਰਕਸਾਂ ਵਿੱਚ ਤੁਸੀਂ ਦੇਖਦੇ ਹੋਵੋਗੇ ਕਿੱਦਾਂ ਨੱਚਦਾ ਟੱਪਦਾ, ਪਰ ਆਹ ਬਿਲਕੁਲ ਸੁਸਤੀ ਵਿੱਚ ਆਪਣੀ ਮਸਤੀ ਵਿੱਚ ਪਿਆ। ਕਿੰਨੀ ਦੁਨੀਆ ਇਹਨੂੰ ਦੇਖਣ ਵਾਸਤੇ ਆਈ ਹੈ, ਪਰ ਇਹਨੂੰ ਕੋਈ ਪਰਵਾਹ ਨਹੀਂ ਹੈਗੀ, ਆਪਣੀ ਮਸਤੀ ਵਿੱਚ ਪਿਆ ਜੀ। ਆਓ ਹੁਣ ਤੁਹਾਨੂੰ ਅੱਗੇ ਲੈ ਕੇ ਜਾਂਦੇ ਹਾਂ ਦਰਿਆਈ ਘੋੜੇ। ਇਹ ਵੀ ਅਸੀਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਦੇਖੇ ਆ ਜੀ। ਇਹ ਦਰਿਆਈ ਘੋੜੇ ਆ, ਪਰ ਕਹਿੰਦੇ ਜਦੋਂ ਲੜਦੇ ਵੀ ਆ, ਲੜਦੇ ਵੀ ਬਹੁਤ ਬੁਰੇ ਆ, ਪਰ ਦਰਿਆ ਦੇ ਵਿੱਚ ਭੱਜਦੇ ਵੀ ਬਹੁਤ ਤੇਜ਼ ਆ। ਆ ਦੇਖੋ ਦਰਿਆਈ ਘੋੜੇ ਜੀ। ਇਸ ਚਿੜੀਆ ਘਰ ਵਿੱਚ ਦੇਖਣ ਵਾਸਤੇ ਤਾਂ ਬਹੁਤ ਚੀਜ਼ਾਂ ਸਨ, ਪਰ ਸਾਡੇ ਕੋਲ ਸਮੇਂ ਦੀ ਬਹੁਤ ਘਾਟ ਸੀਗੀ। ਜਲਦੀ ਜਲਦੀ ਵਿੱਚ ਅਸੀਂ ਕੁਝ ਥੋੜ੍ਹੀਆਂ ਚੀਜ਼ਾਂ ਦੇਖ ਸਕੇ ਹਾਂ, ਪਰ ਜਿੰਨਾ ਕੁ ਵੀ ਅਸੀਂ ਦੇਖਿਆ ਆਪਣੇ ਕੈਮਰੇ ਵਿੱਚ ਜ਼ਰੂਰ ਕੈਦ ਕੀਤਾ। ਆਓ ਤੁਹਾਨੂੰ ਅੱਗੇ ਲੈ ਕੇ ਜਾਂਦੇ ਹਾਂ। ਆਹ ਜੰਗਲ ਦਾ ਰਾਜਾ ਵੇਖੋ ਜੀ, ਆਪਣੀ ਮਸਤੀ ਵਿੱਚ ਸੁੱਤਾ ਪਿਆ, ਕੋਈ ਪਰਵਾਹ ਨਹੀਂ ਹੈ। ਅਸੀਂ ਬੜੀਆਂ ਉੱਚੀ ਉੱਚੀ ਆਵਾਜ਼ਾਂ ਮਾਰ ਕੇ ਵੇਖ ਲਈਆਂ, ਇਹਨੂੰ ਕੋਈ ਪਰਵਾਹ ਨਹੀਂ। ਬੜਾ ਖੜਕਾ ਕਰਕੇ ਵੀ ਵੇਖ ਲਿਆ, ਆਪਣੀ ਮਸਤੀ ਵਿੱਚ ਪਿਆ ਜੀ। ਦੇਖੋ ਜੰਗਲ ਦਾ ਰਾਜਾ, ਜਿਹਨੂੰ ਸ਼ੇਰ ਕਿਹਾ ਜਾਂਦਾ ਹੈ। ਗੁਰੂ ਸਾਹਿਬ ਨੇ ਸਿੰਘ ਦਾ ਨਾਮ ਇਸ ਜਾਨਵਰ ਤੋਂ ਰੱਖਿਆ। ਅੱਗੇ ਅਸੀਂ ਆ ਗਏ ਟਾਈਗਰ ਵੱਲ। ਔਰ ਸਾਹਮਣੇ ਟਾਈਗਰ ਤੁਸੀਂ ਵੇਖ ਰਹੇ ਹੋ ਜਾਂਦਾ, ਟਹਿਲ ਰਿਹਾ ਹੈ, ਕਿਵੇਂ ਤੁਰ ਰਿਹਾ ਤੁਸੀਂ ਦੇਖ ਰਹੇ ਹੋ। ਇਹਨੇ ਬੜੀਆਂ ਆਵਾਜ਼ਾਂ ਕੱਢੀਆਂ ਜੀ, ਬਹੁਤ ਉੱਚੀ ਉੱਚੀ ਗਰਜਿਆ। ਤੁਸੀਂ ਆਪਣੀ ਜ਼ਿੰਦਗੀ ਵਿੱਚ ਕਿਹੜੇ ਚਿੜੀਆ ਘਰ ਗਏ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਤੇ ਕਿਹਨਾਂ ਨੇ ਅਸਲ ਵਿੱਚ ਇਹਨਾਂ ਜਾਨਵਰਾਂ ਨੂੰ ਦੇਖਿਆ, ਕਿਉਂਕਿ ਟੀਵੀ ਵਿੱਚ ਤਾਂ ਅਸੀਂ ਬਹੁਤ ਵੇਖਦੇ ਹਾਂ। ਆ ਤੁਸੀਂ ਸਾਹਮਣੇ ਵੇਖ ਸਕਦੇ ਹੋ ਹਿਰਨ, ਉਹੀ ਹਿਰਨ ਹੈ ਜੀ ਜਿਨ੍ਹਾਂ ਹਿਰਨਾਂ ਨੂੰ ਮਾਰਨ ਕਰਕੇ ਇੱਕ ਫਿਲਮੀ ਐਕਟਰ ਤੇ ਕੇਸ ਹੋਇਆ ਸੀਗਾ ਜੀ। ਆ ਦੇਖੋ ਕਿੰਨੇ ਸੋਹਣੇ ਸੋਹਣੇ ਹਿਰਨ ਹੈ, ਕਾਲੇ ਹਿਰਨ ਵੀ ਆ, ਚਿੱਟੇ ਹਿਰਨ ਵੀ ਆ, ਬਹੁਤ ਵਧੀਆ ਜੀ। ਆ ਜਾਓ ਹੁਣ ਤੁਹਾਨੂੰ ਅੱਗੇ ਬਘਿਆੜ ਦਿਖਾਈਏ। ਮੈਂ ਗੂਗਲ ਤੇ ਸਰਚ ਕਰਕੇ ਵੇਖ ਰਿਹਾ ਸੀ, ਗੂਗਲ ਤੇ ਲਿਖਿਆ ਹੋਇਆ ਵੀ ਬਘਿਆੜ ਤੋਂ ਹੀ ਕੁੱਤਿਆਂ ਦਾ ਜਨਮ ਹੋਇਆ, ਭਾਵ ਕੁੱਤਿਆਂ ਦੀ ਪ੍ਰਜਾਤੀ ਬਘਿਆੜ ਤੋਂ ਬਣੀ ਹੋਈ ਆ। ਆ ਤੁਸੀਂ ਸਾਹਮਣੇ ਬਘਿਆੜ ਦੇਖ ਰਹੇ ਹੋ ਕਿਵੇਂ ਦੌੜ ਭੱਜ ਰਹੇ ਆ, ਕਿਉਂਕਿ ਇਹ ਜੰਗਲੀ ਬਘਿਆੜ ਹੈ ਜੀ, ਇਹਨਾਂ ਨੂੰ ਜੰਗਲੀ ਕੁੱਤੇ ਵੀ ਕਿਹਾ ਜਾਂਦਾ ਹੈ। ਕੋਈ ਵੀ ਬਘਿਆੜ ਅਸੀਂ ਬੈਠਾ ਨਹੀਂ ਦੇਖਿਆ, ਸਾਰੇ ਹੀ ਇੱਦਾਂ ਦੌੜ ਭੱਜ ਕਰ ਰਹੇ ਆ।
ਆਓ ਹੁਣ ਤੁਹਾਨੂੰ ਅੱਗੇ ਮਗਰਮੱਛ ਦਿਖਾਈਏ। ਦੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਮਗਰਮੱਛ ਹੈ। ਉਹ ਉੱਧਰ ਤਲਾਬ ਵੀ ਹੈ, ਤਲਾਬ ਦੇ ਵਿੱਚ ਵੀ ਬਹੁਤ ਮਗਰਮੱਛ ਆ। ਤੇ ਆ ਤੁਸੀਂ ਸਾਹਮਣੇ ਵੇਖੋ ਕਿਵੇਂ ਮਗਰਮੱਛ ਆਪਣੀ ਸੁਸਤੀ ਵਿੱਚ ਪਏ ਆ। ਆ ਅਸੀਂ ਤੁਹਾਨੂੰ ਮਗਰਮੱਛ ਦਿਖਾਏ ਆ, ਪਰ ਮਗਰਮੱਛ ਵਰਗਾ ਹੀ ਇੱਕ ਹੋਰ ਜਾਨਵਰ ਆ ਜੀ। ਉਹ ਸਾਨੂੰ ਨਹੀਂ ਪਤਾ ਲੱਗਾ ਵੀ ਕਿਹੜਾ ਆ, ਪਰ ਜੇ ਤੁਹਾਨੂੰ ਕਿਸੇ ਨੂੰ ਪਤਾ ਹੋਏ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਆਓ ਹੁਣ ਤੁਹਾਨੂੰ ਉਹਦੇ ਵੱਲ ਲੈ ਕੇ ਜਾਂਦੇ ਆ। ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਮਗਰਮੱਛ ਵਰਗਾ ਲੱਗ ਰਿਹਾ, ਪਰ ਇਹਦੀ ਮੋਹਰਿਓਂ ਚੁੰਝ ਬੜੀ ਤਿੱਖੀ ਆ ਜੀ। ਉਹ ਦੇਖੋ ਤੁਸੀਂ ਸਾਹਮਣੇ ਕਿੱਦਾਂ ਚੁੰਝ ਤਿੱਖੀ ਮੋਰ ਨੂੰ। ਜੇ ਤੁਹਾਨੂੰ ਕਿਸੇ ਨੂੰ ਪਤਾ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ। ਲੱਗਦਾ ਤਾਂ ਮਗਰਮੱਛ ਹੀ ਆ। ਮਗਰਮੱਛ ਦੇਖਣ ਤੋਂ ਬਾਅਦ ਅਸੀਂ ਸੱਪਾਂ ਵੱਲ ਨੂੰ ਆਏ ਆ ਜੀ। ਦੇਖੋ ਤਰ੍ਹਾਂ ਤਰ੍ਹਾਂ ਦੇ ਸੱਪ, ਬਹੁਤ ਜ਼ਹਿਰੀਲੇ ਸੱਪ ਵੀ ਇੱਥੇ ਹਨ। ਜਿਹੜੇ ਜ਼ਹਿਰੀਲੇ ਸੱਪ ਆ, ਉਹਨਾਂ ਨੂੰ ਸ਼ੀਸ਼ੇ ਦੇ ਵਿੱਚ ਕੈਦ ਕੀਤਾ ਹੋਇਆ, ਪਰ ਜਿਹੜੇ ਉੱਦਾਂ ਸੱਪ ਆ, ਉਹਨਾਂ ਨੂੰ ਕਮਰਿਆਂ ਦੇ ਵਿੱਚ ਹੀ ਕੈਦ ਕੀਤਾ ਹੋਇਆ। ਤੁਸੀਂ ਨਾਲ ਨਾਲ ਦੇਖੀ ਜਾਓ ਵੀਡੀਓ। ਆ ਦੇਖੋ ਕਿੱਡੇ ਵੱਡੇ ਵੱਡੇ ਸੱਪ, ਅਜਗਰ ਵੀ ਆ, ਕੋਬਰਾ ਵੀ ਆ, ਹੋਰ ਤਰ੍ਹਾਂ ਤਰ੍ਹਾਂ ਦੇ ਸੱਪ ਆ ਜੀ। ਆਹ ਦੇਖੋ ਜੀ ਕਿੰਨੇ ਲੰਬੇ ਲੰਬੇ ਸੱਤ ਸੱਤ ਅੱਠ ਅੱਠ ਫੁੱਟੇ ਸੱਪ ਆ ਜੀ, ਕਈ ਦਸ ਦਸ ਫੁੱਟੇ ਵੀ ਸੱਪ ਆ। ਆ ਸਾਹਮਣੇ ਤੁਸੀਂ ਕੋਬਰਾ ਸੱਪ ਦੇਖ ਰਹੇ ਹੋ, ਕਿੰਨਾ ਲੰਬਾ ਸੱਪ ਆ ਜੀ। ਦੇਖੋ ਬਹੁਤ ਜ਼ਹਿਰੀਲਾ ਸੱਪ ਹੁੰਦਾ ਜੀ ਇਹ ਕੋਬਰਾ ਸੱਪ, ਆਪਣੇ ਪੰਜਾਬ ਵਿੱਚ ਵੀ ਪਾਇਆ ਜਾਂਦਾ। ਇੱਕ ਬੇਨਤੀ ਹੋਰ ਕਰ ਦੇਵਾਂ, ਆਪਣੇ ਪੰਜਾਬ ਵਿੱਚ ਬਰਸਾਤਾਂ ਦਾ ਮੌਸਮ ਆ ਤੇ ਜ਼ਰੂਰ ਧਿਆਨ ਰੱਖਿਆ ਕਰੋ ਆਪਣੇ ਘਰਾਂ ਵਿੱਚ, ਸੱਪ ਘਰਾਂ ਵਿੱਚ ਬਹੁਤ ਆਉਂਦੇ ਆ। ਆ ਦੇਖੋ ਜੀ ਸੱਪ, ਤੁਸੀਂ ਸਾਹਮਣੇ ਤਰ੍ਹਾਂ ਤਰ੍ਹਾਂ ਦੇ ਸੱਪ ਦੇਖ ਰਹੇ ਹੋ। ਤੇ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਅਗਲੀ ਵੀਡੀਓ ਦੇ ਵਿੱਚ ਜਲਦ ਮਿਲਦੇ ਹਾਂ। ਇੱਥੇ ਹੀ ਬੁਲਾਉਂਦੇ ਹਾਂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।